ਲਓ ਭਾਈ, ਛਕੋ ਛਕੋ ਛਕੋ, ਹੋਰ ਪਾਉਣੇ ਆ, ਪਾਉਣੇ ਆ।
ਵਾਹ ਜੀ ਵਾਹ। ਨੰਬਰਦਾਰ, ਇਹ ਕਿੱਥੋਂ ਲਿਆਇਆ ਤੂੰ ਕਤੂਰੇ?
ਇਹ ਜੀ ਬਸ ਸਮਾਜ ਸੇਵੀ ਲਾ ਲਓ, ਇਹ ਸੜਕ ਤੇ ਨਿ- ਉਹਦੇ ਸੱਟ ਵੱਜੀ ਸੀ ਉਦੋਂ ਇੱਥੇ ਫਿਰ ਸੂ ਇਹ।
ਤੂੰ ਚੰਗਲਾ ਓਏ, ਤੂੰ ਚੰਗਲਾ।
ਆਹ ਪਹਿਲੇ ਸੂਏ ਦਾ, ਪਹਿਲਾਂ ਵੀ ਬੱਚੇ ਆਪਾਂ ਦੇ ਦੇ ਕੇ ਫੜਾ ਤੇ, ਆਹ ਦੂਜਾ ਆ ਹੁਣ ਫੇਰ ਚਲੋ ਪੁੰਨਦਾਨ ਆ ਵੀ ਕਰਦੇ ਆ, ਲੱਸੀ ਦਹੀਂ ਪਾ- ਇਹਨਾਂ ਨੂੰ ਪਾ ਦਿੰਦੇ ਆਪਾਂ ਲੱਸੀ ਰੋਟੀ।
ਦੇਖ
ਹੈਂ।
ਦੇਖੋ ਜੀ, ਕਿੱਡੀ ਵਧੀਆ ਗੱਲ ਹੈ ਨੰਬਰਦਾਰ ਕਰ ਰਿਹਾ ਬਲਵਿੰਦਰ ਸਿੰਘ। ਇਹ ਨੰਬਰਦਾਰ ਵੀ ਹੈ, ਇਹਦਾ ਪਰਿਵਾਰ ਕੈਨੇਡਾ 'ਚ ਵੀ ਹੈ ਖਾਸਾ। ਤੇ ਦੇਖੋ, ਇਹ ਕੁੱਤੀ ਨਾ ਹੂੰ ਉੱਥੇ ਸੂਈ ਸੀਗੀ ਸੜਕ ਤੇ, ਤੇ ਇਹਨੇ ਬ- ਸੋਚਿਆ ਨੰਬਰਦਾਰ ਨੇ ਵੀ ਯਾਰ ਕਿਤੇ ਇੱਥੇ ਟ੍ਰੈਫਿਕ ਜ਼ਿਆਦੇ ਚੱਲਦੀ ਹੈ, ਬੱਸਾਂ ਬੁੱਸਾਂ ਲੰਘਦੀਆਂ ਹੋਰ ਸਾਧਨ ਖਾਸੇ ਨੇ ਇੱਥੇ, ਵੀ ਯਾਰ ਕੋਈ ਥੱਲੇ ਨਾ ਆ ਜੇ ਕਤੂਰਾ ਕੋਈ।
ਆ ਜਾ ਲਾ, ਆ ਜਾ।
ਦੇਖੋ ਕਿੱਥੋਂ ਪਹਿਲਾਂ ਸੜਕ ਤੋਂ ਲਿਆਂਦਾ, ਸੜਕ ਤੇ ਲਿਆ ਕੇ ਇੱਥੇ ਲਿਆਂਦਾ। ਇੱਥੇ ਇਹਨਾਂ ਦਾ ਰੋਜ਼ ਲੱਸੀ ਪਾਣੀ ਰੋਟੀ ਤੜਕੇ ਦੁਪਹਿਰੇ ਹੱਥ ਦੇ ਤਿੰਨ ਟਾਈਮ ਪਾਉਂਦੇ ਆ ਜੀ ਇਹ।
ਕੋਰੀ ਕੋਰੀ ਕੋਰੀ
ਵਾਹ ਜੀ ਵਾਹ, ਇਹ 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 ਨੇ ਅਸਲੀ ਸਮਾਜ ਸੇਵੀ ਤਾਂ ਬੰਦੇ ਇਹ ਨੇ, ਜਿਹੜਾ ਕੋਈ ਇਹ ਨਹੀਂ ਹੈਗਾ ਵੀ ਸਾਡੇ ਖਾਤੇ 'ਚ ਪਾਓ ਜੀ, ਸਾਡਾ ਫਲਾਣਾ ਕਰੋ ਜੀ, ਇਹ ਗੱਲਾਂ ਡੱਕਾ ਨਹੀਂ।
ਕੋਰੀ ਕੋਰੀ ਕੋਰੀ। ਇਹ ਰੱਖ ਰਾਖੀ ਵੀ ਬਹੁਤ ਰੱਖਦੇ ਬਾਈ ਇਹ।
ਆ ਲੈ ਦੁੱਧ ਵੀ ਪਾ ਦੇ ਇਹਨਾਂ ਨੂੰ ਸ਼ੰਭੂ।
ਇਹ ਕੋਲੋਂ ਵਧੀਆ ਦੁੱਧ ਲੈ ਕੇ ਆਏ ਨੇ, ਦੇਖੋ ਪਿੰਨੀਆਂ ਲੈ ਕੇ ਆਏ, ਸਿਆਲ ਦਾ ਮਹੀਨਾ ਖੋਇਆ ਕਰਕੇ। ਤੇ ਉਧਰ ਘਰ ਘੁਰ ਵੀ ਬਣਾਇਆ ਕਹਿੰਦੇ, ਉਹ ਵੀ ਕਹਿੰਦੇ ਨੰਬਰਦਾਰ ਕਹਿੰਦਾ ਮੈਂ ਦਿਖਾਉਣਾ ਤੁਹਾਨੂੰ, ਘਰ ਘੁਰ ਵੀ ਦਿਖਾਉਣਾ।
ਆ ਦੁੱਧ
ਚਲੋ ਤੁਹਾਨੂੰ ਘਰ ਦਿਖਾਉਣੇ ਆ ਜੀ ਹੁਣ ਇਹਨਾਂ ਦਾ, ਇਹ ਛੋਟੇ ਛੋਟੇ ਕਤੂਰਿਆਂ ਦਾ ਘਰ ਵੀ ਦਿਖਾਉਣੇ ਆਗੇ।
ਆ ਬੜਾ ਆਇਆ ਇੱਧਰ ਹੂੰ।
ਬੜੀ ਵਾਹ ਜੀ ਵਾਹ, ਨੰਬਰਦਾਰ ਤਾਂ ਵਧਾਈਆਂ ਦੇ ਪਾਤਰ ਹੋ ਜੀ ਤੁਸੀਂ।
ਆਇਓ, ਪਿਆਰ ਬਹੁਤ ਕਰਦੇ ਆ ਇਹ।
ਅੱਛਾ, ਵਾਹ ਜੀ ਵਾਹ, ਪਿਆਰ ਤਾਂ ਫਿਰ ਪਾਇਆ ਜਾਂਦਾ ਜੀ।
ਹਾਂ।
ਇਹ।
ਹੈਂ।